ਇਹ ਜਿਹੜਾ ਸੂਰ ਸੂਰ ਕਰਦਾ ਨਾ, ਦੋ ਮਹੀਨੇ ਦੇਖੀ ਆ। ਮੈਂ ਤਾਂ ਹੁਣ ਵੀ ਕਹਿਣਾ, ਮੈਂ ਕਿਹੜਾ ਦੋ ਮਹੀਨੇ ਵੀ ਐਂ ਕਰਾਂ ਦੋ ਮਹੀਨੇ ਬਾਅਦ ਹੀ ਦੇਖੂੰਗਾ। ਮੈਂ ਤਾਂ ਅੱਜ ਵੀ ਕਹਿਣਾ, ਆ ਜਾ ਕੱਲੇ ਨਾਲ ਗੱਲਾਂ ਲੱਗ ਜੂ ਪਤਾ, ਰੱਖ ਕੇ ਪਿਸਟਲਾਂ ਪੁਸਟਲਾਂ ਜਾਂ ਸਾਈਡ ਤੇ। ਹੂੰ ਸਿਕਿਉਰਿਟੀ ਸਿਕਿਉਰਿਟੀ ਸਾਡੇ ਕੋਲ ਵੀ ਦੇਖੋ ਪਰਾਂ ਕਰਕੇ ਹੈਂ, ਲੱਗ ਜੂ ਪਤਾ ਜੇ ਦਸ ਮਿੰਟ ਵੀ ਟਿਕ ਗਿਆ ਤੇਰੇ ਨਾ ਪੈਪਾਂ ਦੁਬਾਰਾ ਪਾਤੀਆਂ।
ਸੂਰ ਹੁਣੇ ਲਾਈਵ ਹੋਇਆ ਸੀ ਘੰਟਾ ਪਹਿਲੇ, ਕਹਿੰਦਾ ਵੀ ਪਸਤੋਲਾ ਪਸਤੂਲਾ ਸਾਈਡ ਤੇ ਰੱਖ ਕੇ, ਗਨਮੈਨ ਸਾਈਡ ਤੇ ਕਰਕੇ ਦੋ ਦੋ ਹੱਥ ਕਰ ਲੋ, ਪੈਪਾ ਪੂਪਾ ਦੁਬਾਰਾ ਪੈਣੀਆਂ ਪੈ ਜਾਣੀਆਂ। ਪੈਪਾ ਪੂਪਾ ਛੋਟੇ ਵੀਰ ਤਾਂ ਪਈਆਂ ਸੀ ਜਦੋਂ ਪੰਜ ਬੰਦੇ ਵੈਪਨ ਲੈ ਕੇ ਆ ਗਏ ਸੀ, ਉਹਨਾਂ ਵਿੱਚੋਂ ਤੈਨੂੰ ਪਤਾ ਹੋਵੇ ਵੀ ਇੱਕ ਬੰਦਾ ਹਾਲੇ ਵੀ ਆਈਸੀਯੂ 'ਚ ਹੈ। ਇਹ ਗੁਰੂ ਮਹਾਰਾਜ ਦੀ ਕਿਰਪਾ ਹੋਣੀ ਹੈ। ਨਾਲੇ ਜਿਹੜੀ ਕੀੜੀ ਹੁੰਦੀ ਨਾ ਕੀੜੀ, ਉਹ ਹਾਥੀ ਢਾ ਲੈਂਦੀ ਹੈ। ਇਹ ਤਾਂ ਵੈਸੇ ਹੀ ਦੋਰਾਹੇ 'ਚ ਕਹਿੰਦੇ ਬਿਨਾਂ ਸੁੰਡ ਹਾਥੀ ਤੁਰਿਆ ਫਿਰਦਾ, ਸਾਰੇ ਪਾਸੇ ਰੋਲਾ ਪਿਆ ਹੋਇਆ। ਇਸ ਵੇਲੇ ਦੀ ਬੜੀ ਵੱਡੀ ਖਬਰ, ਬੜੀ ਵੱਡੀ ਖਬਰ। ਮੈਂ ਮਾਈਕ ਲੈ ਲਿਆ ਕੱਚੂ ਕੁੰਬੇ, ਇਹ ਪਿੱਛੋਂ ਇੰਨਾ ਅੰਦਰ ਚਲਾ ਜਾਂਦਾ ਹੈ ਤੇ ਬਾਕੀ ਮੈਂ ਇੰਟਰਵਿਊ ਕਰਨੀ ਹੁੰਦੀ ਹੈ।